ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ crispy onion patato pakode. ਤੇ ਇਹਦੇ ਲਈ ਮੈਂ ਪੰਜ ਜਿਹੜੇ ਆ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ, ਇਹਨਾਂ ਨੂੰ ਇਦਾਂ ਆਪਾਂ ਪਤਲਾ ਪਤਲਾ ਕਰਕੇ ਆ ਜਿਹੜਾ ਕੱਟ ਲਿਆ ਵਾ। ਤੇ ਪੰਜ ਮੈਂ ਮੀਡੀਅਮ ਸਾਈਜ਼ ਦੇ ਆਲੂ ਲਏ ਨੇ। ਚਾਰ ਮਿਰਚਾਂ ਨੇ ਗ੍ਰੀਨ ਕੱਟੀਆਂ ਹੋਈਆਂ ਤੇ ਹਰਾ ਧਨੀਆ। ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਪਾ ਸਕਦੇ ਹੋ ਧਨੀਆ। ਇਸ ਤੋਂ ਬਾਅਦ ਮੈਂ ਮਸਾਲਿਆਂ 'ਚ ਲਿਆ ਵਾ ਅੱਧਾ ਚਮਚ ਆ ਜਿਹੜਾ ਕਸਤੂਰੀ ਮੇਥੀ ਦਾ ਵਾ, ਇੱਕ ਚਮਚ ਆ ਜਿਹੜਾ ਉਹ ਹਲਦੀ ਦਾ ਏ, ਅੱਧਾ ਚਮਚ ਹੈਗਾ ਲਾਲ ਮਿਰਚ, ਅੱਧਾ ਚਮਚ ਹੈਗਾ ਅਜਵਾਇਣ ਤੇ ਨੂਣ ਆ ਜਿਹੜਾ ਤੁਸੀਂ ਆਪਣੇ ਸਵਾਦ ਅਨੁਸਾਰ ਨੂਣ ਮਿਰਚ ਆ ਜਿਹੜਾ ਉਹ ਪਾਉਣਾ ਵਾ। ਤੁਸੀਂ ਇਹਦੇ ਵਿੱਚ ਲਸਣ ਅਦਰਕ ਵਗੈਰਾ ਵੀ ਐਡ ਕਰ ਸਕਦੇ ਹੋ। ਅਜਵਾਇਣ ਜ਼ਰੂਰ ਪਾਇਓ, ਕਿਉਂਕਿ ਅਜਵਾਇਣ ਦੇ ਨਾਲ ਆ ਜਿਹੜਾ ਇਹ ਹਜ਼ਮ ਜਲਦੀ ਆ ਜਾਂਦੇ ਨੇ। ਤੇ ਇਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਨਾਲ ਮਸਾਲਿਆਂ ਨੂੰ ਆ ਆਲੂ ਤੇ ਪਿਆਜ਼ਾਂ ਦੇ ਵਿੱਚ ਰਲਾ ਲਾਂਗੇ। ਘਰ ਦੇ ਵਿੱਚ ਚਾਰ ਮਹਿਮਾਨ ਆ ਜਾਣ ਤਾਂ ਬਾਹਰੋਂ ਆਪਾਂ ਨੂੰ ਕੋਈ ਵੀ ਬ੍ਰੈਡ ਜਾਂ ਸਮੋਸੇ ਮੰਗਵਾਉਣ ਦੀ ਲੋੜ ਨਹੀਂ ਹੈਗੀ। ਆਪਾਂ ਘਰ ਦੇ ਵਿੱਚ ਹੀ ਇਹਨੂੰ ਆਸਾਨੀ ਨਾਲ ਬਣਾ ਕੇ ਰੈਡੀ ਕਰ ਲਾਂਗੇ। ਪਤਾ 250 ਗ੍ਰਾਮ ਆ ਜਿਹੜਾ ਮੈਂ ਬੇਸਣ ਲਿਆ ਵਾ, ਪਾਈਏ ਦੇ ਗੇੜ, ਤੇ ਇਹਨੂੰ ਆਪਾਂ ਸਾਰੇ ਜਿਹੜਾ ਆਲੂ ਪਿਆਜ਼ ਤਿਆਰ ਲੂਣ ਮਿਰਚ ਵਗੈਰਾ ਮਸਾਲਿਆਂ ਦਾ ਮਿਕਸਚਰ ਆ, ਉਹਦੇ ਵਿੱਚ ਆਪਾਂ ਨੇ ਇਹਨੂੰ ਰਲਾ ਲੈਣਾ ਵਾ। ਦੇਖੋ, ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਵਿੱਚ ਬੇਸਣ ਨੂੰ ਇਹਦੇ ਰਲਾ ਲਿਆ। ਜਿਹੜੇ ਆਲੂ ਪਿਆਜ਼ ਨੇ ਇਹਨਾਂ ਦੇ ਬੇਸਣ ਦੀ ਜਿਹੜੀ ਇੱਕ ਤਰ੍ਹਾਂ ਨਾਲ ਇੱਕ ਕੋਟਿੰਗ ਜਿਹੀ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਹਲਕਾ ਹਲਕਾ ਜਿਹਾ ਜ਼ਰੂਰਤ ਦੇ ਅਨੁਸਾਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਰਲਾ ਲਾਂਗੇ। ਦੇਖੋ, ਜੁੜਨ ਲੱਗ ਗਿਆ ਆਪਣਾ ਮਿਕਸਚਰ ਆ ਜਿਹੜਾ। ਜੇ ਆਪਾਂ ਕ੍ਰਿਸਪੀ ਬਣਾਉਣੇ ਪਕੌੜੇ ਤਾਂ ਬੇਸਣ ਦਾ ਜਿਹੜਾ ਬੇਸਣ ਮਤਲਬ ਉਹ ਘੱਟ ਹੀ ਪਾਉਣਾ ਚਾਹੀਦਾ ਵਾ। ਜੇ ਵੱਧ ਪਾ ਲੈਂਦੇ ਆ ਤਾਂ ਉਹ ਕ੍ਰਿਸਪੀ ਨਹੀਂ ਬਣਦੇ। ਬੇਸਣ ਵੱਧ ਜਾਂਦਾ ਹੈ, ਆਲੂ ਪਿਆਜ਼ ਆ ਜਿਹੜੇ ਉਹ ਘਟ ਜਾਂਦੇ ਨੇ। ਦੇਖੋ, ਜੁੜਨ ਲੱਗ ਗਿਆ।
ਲਓ ਜੀ, ਆਪਣਾ ਜਿਹੜਾ ਪਕੌੜਿਆਂ ਦਾ, ਆਲੂ ਪਿਆਜ਼ ਦੇ ਪਕੌੜਿਆਂ ਦਾ ਬੈਟਰ ਆ, ਉਹ ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਜਿਹੜਾ ਤਲ ਲੈਣਾ ਹੈ। ਬੈਟਰ ਜੀ ਆਪਣਾ ਰੈਡੀ ਆ। ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਜਿਹੜਾ ਤਲ ਲਾਂਗੇ। ਵੀਡੀਓ ਬਣਦੀ ਹੈ। ਇੱਦਾਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਆ ਜਿਹੜਾ ਤਲ ਲੈਣਾ ਵਾ। ਇੱਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਬੈਲ ਆਈਕਨ ਦਬਾਓ, ਸ਼ੇਅਰ ਕਰੋ। ਤੇ ਜਿਹੜੀ ਰੈਸਪੀ ਬਣਾਉਂਦੇ ਆ ਆਪਾਂ ਨੂੰ ਘਰੇ ਜ਼ਰੂਰ ਟਰਾਈ ਕਰਿਓ ਤੇ ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿੱਦਾਂ ਬਣੀ। ਤਾਂ ਆਪਾਂ ਇਹਨੂੰ ਤਲ ਲਾਂਗੇ। ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਹੈ ਜਿਹੜਾ ਸਨੈਕਸ ਬਣ ਕੇ ਤਿਆਰ ਹੋ ਜਾਂਦਾ ਵਾ। ਤੇ ਕੁਛ ਵੀ ਆਪਾਂ ਨੂੰ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਹੈਗੀ। ਆਲੂ ਪਿਆਜ਼ ਤਕਰੀਬਨ ਆਪਣੇ ਸਾਰਿਆਂ ਦੇ ਘਰ ਦੇ ਵਿੱਚ ਨਾਰਮਲੀ ਹੁੰਦੇ ਹੀ ਨੇ, ਬਾਕੀ ਮਸਾਲੇ ਨੇ, ਲੂਣ ਮਿਰਚ।